ਕਿਸਾਨ ਵੀਰੋ, ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਨੇ ਟਰਾਇਲ ਲਾਈ ਸੀਗੀ ਕਿ ਜੇਕਰ ਕਿਸੇ ਵਾਹਣ ਨੂੰ ਖਾਰਾ ਪਾਣੀ ਲੱਗਦਾ ਹੋਵੇ ਤਾਂ ਇਸ ਤਰ੍ਹਾਂ ਦਾ ਰਿਜ਼ਲਟ ਆਉਂਦਾ। ਵੇਖ ਸਕਦੇ ਜਿਵੇਂ ਤੁਸੀਂ ਸਾਹਮਣੇ ਇਸ ਤਰ੍ਹਾਂ ਦਾ ਝੋਨਾ ਹੋ ਜਾਂਦਾ। ਤੇ ਜੇਕਰ ਖਾਰਾ ਪਾਣੀ ਤੇ ਚੰਗਾ ਪਾਣੀ ਵਾਰੋ ਵਾਰੀ ਲੱਗਦਾ ਰਹੇ ਜਾਂ ਮਿਕਸ ਕਰਕੇ ਲੱਗਦਾ ਰਹੇ ਤਾਂ ਉਹਦੇ ਨਾਲ ਇਸ ਤਰ੍ਹਾਂ ਦਾ ਰਿਜ਼ਲਟ ਆਉਂਦਾ। ਜੇਕਰ ਜਿਹੜੇ ਵਾਹਣ ਨੂੰ ਖਾਰਾ ਪਾਣੀ ਲੱਗਦਾ ਤੇ ਉਸ ਵਾਹਣ ਦੇ ਵਿੱਚ ਆਪਾਂ ਜਿਪਸਮ ਪਾਈ ਹੋਵੇ ਤਾਂ ਉਹਦੇ ਨਾਲ ਜਿਹੜਾ ਰਿਜ਼ਲਟ ਵਧੀਆ ਆਉਂਦਾ। ਆਹ ਸਾਹਮਣੇ ਤੁਸੀਂ ਦੇਖ ਸਕਦੇ, ਜੇਕਰ ਆਪਾਂ ਰੂੜੀ ਖਾਦ ਪਾਉਣੀ ਆ ਤਾਂ ਉਹਦੇ ਨਾਲ ਇਸ ਤਰ੍ਹਾਂ ਦਾ ਝੋਨਾ ਜਿਹੜਾ ਉਹ ਹੁੰਦਾ ਹੈ। ਤੇ ਜਿਪਸਮ ਵਾਲੇ ਖੇਤ ਨਾਲੋਂ ਇਹ ਥੋੜ੍ਹਾ ਜਿਹਾ ਰੂੜੀ ਖਾਦ ਵਾਲਾ ਜਿਹੜਾ ਖੇਤ ਆ, ਥੋੜ੍ਹਾ ਜਿਹਾ ਗਰੋਥ ਘੱਟ ਆ ਉਹਦੀ। ਆ ਵੇਖ ਸਕਦੇ ਹੋ, ਵੱਖ ਵੱਖ ਟਰਾਇਲ ਆ ਜਿਹੜੀ ਯੂਨੀਵਰਸਿਟੀ ਨੇ ਲੁਧਿਆਣਾ ਨੇ ਲਗਾਏ ਸੀਗੇ। ਜੇਕਰ ਆਪਾਂ ਚੰਗਾ ਪਾਣੀ ਲੱਗਦਾ ਰਹੇ ਵਾਹਣ ਨੂੰ ਤਾਂ ਉਹਦੀ ਤਾਂ ਤੁਹਾਨੂੰ ਪਤਾ ਹੀ ਹੈ ਕਿਸਾਨ ਵੀਰੋ, ਫਿਰ ਤਾਂ ਕੋਈ ਰੀਸ ਹੀ ਨਹੀਂ ਹੈਗੀ, ਹਰੇਕ ਵੈਰਾਈਟੀ ਤਕਰੀਬਨ ਵਧੀਆ ਹੋਈ ਜਾਂਦੀ ਹੈ। ਤੇ ਹੋਰ ਵੀਡੀਓ ਦੇਖਣ ਦੇ ਲਈ ਕਿਸਾਨ ਵੀਰੋ ਤੇ ਪਸ਼ੂ ਪਾਲਕ ਵੀਰੋ, ਆਪਣਾ ਜਿਹੜਾ ਚੈਨਲ ਆ ਉਹ ਸਬਸਕ੍ਰਾਈਬ ਕਰੋ ਜੀ। ਧੰਨਵਾਦ।